ਸਤਿ ਸ਼੍ਰੀ ਅਕਾਲ ਜੀ ਸਾਰੇ ਹੀ ਸਰੋਤਿਆਂ ਨੂੰ। ਮੈਂ ਰਜਿੰਦਰ ਕੌਰ ਜੀਤ, ਪੰਜਾਬੀ ਵਿਆਕਰਨ ਅਧਿਐਨ ਪੁਸਤਕ ਦੀ ਲੇਖਿਕਾ। ਆਪ ਜੀ ਨੂੰ ਪਤਾ ਹੀ ਹੈ ਕਿ ਅਸੀਂ ਪੰਜਾਬੀ ਵਿਆਕਰਨ ਅਧਿਐਨ ਪੁਸਤਕ ਨੂੰ ਪੜ੍ਹ ਕੇ ਆਪ ਜੀ ਨੂੰ ਸੁਣਾ ਰਹੇ ਹਾਂ। ਅੱਜ ਅਸੀਂ ਸ਼ੁਰੂ ਕਰਦੇ ਹਾਂ ਅਧਿਆਇ ਸੱਤ, ਜਿਸ ਦਾ ਸਿਰਲੇਖ ਹੈ ਖੰਡੀ ਧੁਨੀਆਂ। ਖੰਡੀ ਧੁਨੀਆਂ ਜਿਨ੍ਹਾਂ ਦੇ ਵਿੱਚ ਸਵਰ ਅਤੇ ਵਿਅੰਜਨ ਦੋਨੋਂ ਅੱਖਰ ਆ ਜਾਂਦੇ ਹਨ। ਸ਼ੁਰੂ ਕਰਦੇ ਹਾਂ ਜੀ ਅੱਜ ਦਾ ਅਧਿਆਇ। ਖੰਡੀ ਧੁਨੀਆਂ ਉਹਨਾਂ ਧੁਨੀਆਂ ਨੂੰ ਕਿਹਾ ਜਾਂਦਾ ਹੈ ਜਿਨ੍ਹਾਂ ਦਾ ਆਪਣਾ ਕੋਈ ਵਿਲੱਖਣ ਸਰੂਪ ਹੁੰਦਾ ਹੈ। ਇਹ ਧੁਨੀਆਂ ਭਾਸ਼ਾ ਵਿੱਚ ਸੁਤੰਤਰ ਰੂਪ ਵਿੱਚ ਵਿਚਰਨ ਦੇ ਸਮਰੱਥ ਹੁੰਦੀਆਂ ਹਨ। ਇਹਨਾਂ ਧੁਨੀਆਂ ਦਾ ਭੌਤਿਕ ਨਿਰੀਖਣ ਸੰਭਵ ਹੁੰਦਾ ਹੈ। ਖੰਡੀ ਧੁਨੀਆਂ ਵਿੱਚ ਅਰਧ ਸਵਰ ਵਿਅੰਜਨ ਅਤੇ ਅਰਧ ਸਵਰ ਵਿਅੰਜਨ ਧੁਨੀਆਂ ਨੂੰ ਲਿਆ ਜਾਂਦਾ ਹੈ। ਸਭ ਤੋਂ ਪਹਿਲਾਂ ਅਸੀਂ ਗੱਲ ਕਰਦੇ ਹਾਂ ਪੰਜਾਬੀ ਵਰਣਮਾਲਾ ਦੀ। ਗੁਰਮੁਖੀ ਦੇ ਅੱਖਰ ਜਦੋਂ ਪਰੰਪਰਾਗਤ ਨਿਸ਼ਚਿਤ ਤਰਤੀਬ ਵਿੱਚ ਰੱਖੇ ਜਾਂਦੇ ਹਨ ਤਾਂ ਉਸ ਨੂੰ ਗੁਰਮੁਖੀ ਵਰਣਮਾਲਾ ਕਿਹਾ ਜਾਂਦਾ ਹੈ। ਪੰਜਾਬੀ ਦੀ ਪਹਿਲੀ ਜਮਾਤ ਦੀ ਪਾਠ ਪੁਸਤਕ ਵਿੱਚ ਬੱਚਿਆਂ ਨੂੰ ਪੰਜਾਬੀ ਸਿਖਾਉਣ ਦੇ ਲਈ ਇਹੋ ਵਰਣਮਾਲਾ ਪੜ੍ਹਾਈ ਜਾਂਦੀ ਹੈ। ਗੁਰਮੁਖੀ ਵਰਨਾ ਵਰਣਮਾਲਾ ਜਿਸ ਵਿੱਚ ਊੜੇ ਤੋਂ ਲੈ ਕੇ ਲੱਲੇ ਪੈਰ ਬਿੰਦੀ ਲਾ ਤੱਕ ਇਕਤਾਲੀ ਅੱਖਰ ਹਨ। ਇੱਥੇ ਦੱਸਣਾ ਚਾਹਾਂਗੀ ਕਿ ਗੁਰਮੁਖੀ ਵਰਣਮਾਲਾ ਦੇ ਪਹਿਲਾਂ ਊੜੇ ਤੋਂ ਲੈ ਕੇ ਡਾੜੇ ਤੱਕ ਪੈਂਤੀ ਅੱਖਰ ਹੀ ਹੁੰਦੇ ਸਨ। ਇਸ ਕਰਕੇ ਇਸ ਨੂੰ ਪੈਂਤੀ ਜਾਂ ਪੈਂਤੀ ਅੱਖਰੀ ਕਿਹਾ ਜਾਂਦਾ ਸੀ। ਫਿਰ ਅਰਬੀ ਫਾਰਸੀ ਧੁਨੀਆਂ ਨੂੰ ਲਿਖਤੀ ਰੂਪ ਵਿੱਚ ਅੰਕਿਤ ਕਰਨ ਲਈ ਕੁਝ ਅੱਖਰ ਇਹਨਾਂ ਪੈਂਤੀ ਅੱਖਰਾਂ ਵਿੱਚੋਂ ਲੈ ਕੇ ਪੈਰ ਵਿੱਚ ਬਿੰਦੀ ਲਗਾਈ ਗਈ। ਕੁਝ ਭਾਵ ਪੰਜ ਅੱਖਰ ਸੱਸਾ, ਖੱਖਾ, ਗੱਗਾ, ਜੱਜਾ ਅਤੇ ਫੱਫਾ, ਜੋ ਕਿ ਪਹਿਲਾਂ ਤੋਂ ਹੀ ਇਸ ਗੁਰਮੁਖੀ ਵਰਣਮਾਲਾ ਦੇ ਵਿੱਚ ਪੈਂਤੀ ਦੇ ਵਿੱਚ ਸ਼ਾਮਿਲ ਸਨ। ਇਹਨਾਂ ਦੇ ਅੱਖਰਾਂ ਦੇ ਪੈਰ ਵਿੱਚ ਬਿੰਦੀ ਲਗਾ ਕੇ ਇੱਕ ਨਵਾਂ ਵਰਗ ਆ ਜਿਹੜਾ ਉਹ ਬਣਾਇਆ ਗਿਆ। ਬਾਅਦ ਵਿੱਚ ਪੰਜਾਬੀ ਦੀ ਲ ਧੁਨੀ ਨੂੰ, ਜਿਸ ਨੂੰ ਬੋਲਣ ਲਈ ਜੀਭ ਤਾਲੂ ਨੂੰ ਛੂੰਹਦੀ ਹੈ, ਅੰਕਿਤ ਕੀਤਾ ਗਿਆ। ਲੱਲੇ ਦੇ ਪੈਰ ਵਿੱਚ ਬਿੰਦੀ ਲਗਾਈ ਗਈ। ਪੈਰ ਵਿੱਚ ਬਿੰਦੀ ਲਗਾਉਣ ਨਾਲ ਲੱਲਾ ਅੱਖਰ ਨੂੰ ਉਸ ਧੁਨੀ ਨੂੰ ਅੰਕਿਤ ਕਰਦਾ ਹੈ ਜਿਸ ਨੂੰ ਬੋਲਣ ਵੇਲੇ ਜੀਭ ਦੰਦਾਂ ਦੇ ਅੰਦਰਲੇ ਪਾਸੇ ਨੂੰ ਛੂੰਹਦੀ ਹੈ। ਇਸ ਤਰ੍ਹਾਂ ਗੁਰਮੁਖੀ ਵਰਣਮਾਲਾ ਦੇ ਇਕਤਾਲੀ ਅੱਖਰ ਹਨ। ਸੱਸੇ ਤੋਂ ਪੈਰ ਬਿੰਦੀ ਵਾਲੇ ਲੱਲੇ ਤੱਕ ਅਠੱਤੀ ਅੱਖਰ ਵਿਅੰਜਨ ਧੁਨੀਆਂ ਨੂੰ ਅੰਕਿਤ ਕਰਦੇ ਹਨ। ਊੜਾ, ਐੜਾ ਤੇ ਈੜੀ ਜਿਹੜੇ ਪਹਿਲੇ ਤਿੰਨ ਅੱਖਰ ਹਨ, ਇਹਨਾਂ ਨੂੰ ਸਵਰ ਅੱਖਰ ਜਾਂ ਸਵਰਵਾਹਕ ਅੱਖਰ ਕਿਹਾ ਜਾਂਦਾ ਹੈ। ਇਹ ਜਿਹੜੇ ਸਵਰ ਅੱਖਰ ਹਨ, ਇਹ ਦਸ ਧੁਨੀਆਂ ਬਣਾਉਂਦੇ ਹਨ, ਦਸ ਧੁਨੀਆਂ ਨੂੰ ਅੰਕਿਤ ਕਰਦੇ ਹਨ, ਜਿਹੜੀਆਂ ਕਿ ਮੈਂ ਉਚਾਰ ਕੇ ਦੱਸਦੀ ਹਾਂ: ਅ, ਆ, ਈ, ਈ, ਉ, ਊ, ਏ, ਐ, ਓ, ਔ। ਇਹ ਜਿਹੜੀਆਂ ਦਸ ਧੁਨੀਆਂ ਮੈਂ ਹੁਣੇ ਉਚਾਰਨ ਕੀਤੀਆਂ, ਇਹਨਾਂ ਨੂੰ ਅਸੀਂ ਲਿਖਤੀ ਰੂਪ ਦੇਣ ਲਈ ਦਸ ਲਗਾ ਮਾਤਰਾਵਾਂ ਦਾ ਜਿਹੜਾ ਵਰਤੋਂ ਆ ਉਹ ਕਰਦੇ ਹਾਂ, ਜਿਨ੍ਹਾਂ ਨੂੰ ਅਸੀਂ ਕ੍ਰਮਵਾਰ ਮੁਕਤਾ ਅੱਖਰ ਕਹਿੰਦੇ ਹਾਂ। ਕੰਨੇ, ਕੰਨਾ, ਸਿਹਾਰੀ, ਵਿਹਾਰੀ, ਊੜਾ, ਔਂਕੜ, ਦੁਲੈਂਕੜ, ਲਾਂ, ਦੁਲਾਂ, ਹੋੜਾ ਅਤੇ ਕਨੌੜਾ। ਇਹ ਦਸ ਲਗਾ ਮਾਤਰਾਵਾਂ ਹਨ ਜਿਹੜੀਆਂ ਇਹਨਾਂ ਦਸ ਧੁਨੀਆਂ ਨੂੰ ਲਿਖਣ ਦੇ ਲਈ ਅੰਕਿਤ ਕੀਤੀਆਂ ਜਾਂਦੀਆਂ ਹਨ।
ਇਸ ਤੋਂ ਬਾਅਦ ਅਸੀਂ ਗੱਲ ਕਰਾਂਗੇ ਸਵਰ ਅਤੇ ਵਿਅੰਜਨਾਂ ਦੇ ਅਰਥ ਦੀ ਕਿ ਸਵਰ ਅਤੇ ਵਿਅੰਜਨ ਕੀ ਹੁੰਦੇ ਹਨ। ਸਵਰ ਅਤੇ ਵਿਅੰਜਨ ਧੁਨੀਆਂ ਦਾ ਨਿਖੇੜਾ ਉਚਾਰਨ ਦ੍ਰਿਸ਼ਟੀ ਤੋਂ ਕੀਤਾ ਜਾਂਦਾ ਹੈ। ਜਿਨ੍ਹਾਂ ਧੁਨੀਆਂ ਦੀ ਉਚਾਰਨ ਸਮੇਂ ਫੇਫੜਿਆਂ ਵਿੱਚੋਂ ਆਉਂਦੀ ਹਵਾ ਨੂੰ ਮੂੰਹ ਦੇ ਪੋਲ ਰਾਹੀਂ ਕਿਸੇ ਨਾ ਕਿਸੇ ਸਥਾਨ ਉੱਤੇ, ਉਚਾਰਨ ਸਥਾਨ ਉੱਤੇ ਪੂਰਨ ਜਾਂ ਅੰਸ਼ਕ ਰੂਪ ਵਿੱਚ ਰੋਕ ਕੇ ਛੱਡਿਆ ਜਾਵੇ, ਉਹਨਾਂ ਧੁਨੀਆਂ ਨੂੰ ਅਸੀਂ ਵਿਅੰਜਨ ਧੁਨੀਆਂ ਕਹਿੰਦੇ ਹਾਂ। ਇੱਥੇ ਮੈਂ ਦੱਸ ਦੇਵਾਂ, ਵਿਅੰਜਨ ਧੁਨੀਆਂ ਸੱਸੇ ਤੋਂ ਲੈ ਕੇ ਲੱਲੇ ਪੈਰ ਬਿੰਦੀ ਤੱਕ ਜਿਹੜੀਆਂ ਅਠੱਤੀ ਵਿਅੰਜਨ ਧੁਨੀਆਂ ਹਨ, ਜਿਨ੍ਹਾਂ ਬਾਰੇ ਅਸੀਂ ਪਹਿਲਾਂ ਗੱਲ ਕਰ ਚੁੱਕੇ ਹਾਂ। ਇਸ ਦੇ ਉਲਟ ਸਵਰ ਧੁਨੀਆਂ ਜਿਹੜੀਆਂ ਤਿੰਨ ਅੱਖਰ ਨੇ, ਊੜਾ, ਐੜਾ ਤੇ ਈੜੀ, ਇਹਨਾਂ ਨੂੰ ਉਚਾਰਨ ਦੀਆਂ ਧੁਨੀਆਂ। ਇਸ ਦੇ ਉਲਟ ਸਵਰ ਧੁਨੀਆਂ ਦੇ ਉਚਾਰਨ ਸਮੇਂ ਹਵਾ ਮੂੰਹ ਦੇ ਪੋਲ ਦੇ ਰਸਤੇ ਵਿੱਚੋਂ ਬੇਰੋਕ ਬਾਹਰ ਆਉਂਦੀ ਹੈ। ਵੰਜ ਵਿਅੰਜਨ ਧੁਨੀਆਂ ਦੇ ਉਚਾਰਨ ਦਾ ਮੂਲ ਆਧਾਰ ਸਪਰਸ਼ ਹੁੰਦਾ ਹੈ, ਅਰਥਾਤ ਵਿਅੰਜਨ ਧੁਨੀਆਂ ਦੇ ਉਚਾਰਨ ਵਿੱਚ ਦੋ ਉਚਾਰਨ ਅੰਗਾਂ ਦਾ ਇੱਕ ਦੂਜੇ ਦੇ ਨਾਲ ਟਾਕਰਾ ਹੋਣਾ ਲਾਜ਼ਮੀ ਹੁੰਦਾ ਹੈ, ਜਦੋਂ ਕਿ ਸਵਰ ਧੁਨੀਆਂ ਦੇ ਉਚਾਰਨ ਸਮੇਂ ਅਜਿਹਾ ਨਹੀਂ ਹੁੰਦਾ। ਸਵਰ ਧੁਨੀਆਂ ਅਤੇ ਵਿਅੰਜਨ ਧੁਨੀਆਂ ਤੋਂ ਇਲਾਵਾ ਇੱਕ ਵੰਨਗੀ ਅਰਧ ਸਵਰ ਜਾਂ ਅਰਧ ਵਿਅੰਜਨ ਧੁਨੀਆਂ ਦੀ ਹੁੰਦੀ ਹੈ। ਅਰਧ ਸਵਰ ਜਾਂ ਅਰਧ ਵਿਅੰਜਨ ਧੁਨੀਆਂ ਅਜਿਹੀਆਂ ਧੁਨੀਆਂ ਹਨ ਜਿਨ੍ਹਾਂ ਦਾ ਉਚਾਰਨ ਸਵਰਾਂ ਵਾਂਗ ਪਰੰਤੂ ਭਾਸ਼ਾਈ ਪ੍ਰਕਾਰਜ ਵਿਅੰਜਨਾਂ ਵਰਗਾ ਹੁੰਦਾ ਹੈ। ਇਸ ਤਰ੍ਹਾਂ ਕਿਹਾ ਜਾ ਸਕਦਾ ਹੈ ਕਿ ਇਹ ਅਰਧ ਸਵਰ ਅਤੇ ਅਰਧ ਵਿਅੰਜਨ ਧੁਨੀਆਂ ਦਾ ਉਚਾਰਨ ਵਿਅੰਜਨਾਂ ਵਰਗਾ ਹੀ ਅਤੇ ਭਾਸ਼ਾਈ ਪ੍ਰਕਾਰਜ ਆ ਜਿਹੜਾ ਉਹ ਸਵਰਾਂ ਵਰਗ ਸਵਰਾਂ ਵਰਗਾ ਹੁੰਦਾ ਹੈ। ਪੰਜਾਬੀ ਦੇ ਵਿੱਚ ਯਈਆ ਅਤੇ ਵਾਵਾ ਇਹ ਦੋ ਅੱਖਰ ਅਰਧ ਸਵਰ ਮੰਨੇ ਜਾਂਦੇ ਹਨ। ਹੁਣ ਅਸੀਂ ਗੱਲ ਕਰਾਂਗੇ ਸਵਰ ਅਤੇ ਵਿਅੰਜਨਾਂ ਦੇ ਵਿੱਚ ਅੰਤਰ ਕੀ ਹੈ। ਪਹਿਲਾ ਅੰਤਰ ਹੈ ਜੀ, ਸਵਰ ਇਕੱਲੇ ਕਹਿਰੇ ਉਚਾਰੇ ਜਾ ਸਕਦੇ ਹਨ, ਜਦੋਂ ਕਿ ਵਿਅੰਜਨ ਸਵਰਾਂ ਦੀ ਮਦਦ ਦੇ ਨਾਲ ਹੀ ਉਚਾਰੇ ਜਾਂਦੇ ਹਨ। ਸਵਰ ਸਵਾਧੀਨ ਧੁਨੀਆਂ ਹਨ, ਜਦੋਂ ਕਿ ਵਿਅੰਜਨ ਪਰਾਧੀਨ ਧੁਨੀਆਂ ਹਨ। ਸਵਰਾਂ ਵੇਲੇ ਸਾਹ ਦੀ ਹਵਾ ਬੇਰੋਕ ਗਤੀ ਦੇ ਨਾਲ ਬਾਹਰ ਨਿਕਲਦੀ ਹੈ, ਜਦੋਂ ਕਿ ਵਿਅੰਜਨਾਂ ਦੇ ਉਚਾਰਨ ਸਮੇਂ ਸਾਹ ਦੀ ਹਵਾ ਰੁਕ ਕੇ ਜਾਂ ਘਸਰ ਕੇ ਬਾਹਰ ਨਿਕਲਦੀ ਹੈ। ਸਵਰਾਂ ਦਾ ਉਚਾਰਨ ਦੇਰ ਤੱਕ ਹੋ ਸਕਦਾ ਹੈ, ਜਦੋਂ ਕਿ ਵਿਅੰਜਨਾਂ ਦਾ ਉਚਾਰਨ ਦੇਰ ਤੱਕ ਨਹੀਂ ਹੁੰਦਾ ਹੈ। ਸਵਰ ਸਵਰ ਵੱਧ ਗੂੰਜਦਾਰ ਹੁੰਦੇ ਹਨ, ਜਦੋਂ ਕਿ ਵਿਅੰਜਨ ਘੱਟ ਗੂੰਜਦਾਰ ਹੁੰਦੇ ਹਨ। ਸਵਰ ਮੂੰਹ ਦੇ ਕਿਸੇ ਖਾਸ ਥਾਂ ਤੋਂ ਉਚਾਰੇ ਜਾਂਦੇ ਹਨ, ਜਦੋਂ ਕਿ ਵਿਅੰਜਨ ਖਾਸ-ਖਾਸ ਥਾਵਾਂ ਤੋਂ ਉਚਾਰੇ ਜਾਂਦੇ ਹਨ। ਇਹ ਸਨ ਜੀ ਸਵਰ ਅਤੇ ਵਿਅੰਜਨ, ਉਹਨਾਂ ਦਾ ਅਰਥ ਅਤੇ ਉਹਨਾਂ ਵਿੱਚ ਅੰਤਰ। ਹੁਣ ਅਸੀਂ ਇਸ ਤੋਂ ਬਾਅਦ ਕਰਾਂਗੇ ਉਚਾਰਨ ਸਥਾਨ ਦੀ ਦ੍ਰਿਸ਼ਟੀ ਤੋਂ ਜਿੰਨਾ ਅਸੀਂ ਵਿਅੰਜਨਾਂ ਦੀ ਗੱਲ ਕੀਤੀ ਆ, ਉਹਨਾਂ ਦਾ ਸਥਾਨ ਕਿਸ ਤਰ੍ਹਾਂ ਦਾ ਹੈ, ਉਹ ਉਹਨਾਂ ਨੂੰ ਅਸੀਂ ਵਿਅੰਜਨ ਕਿਉਂ ਕਹਿੰਦੇ ਹਾਂ, ਉਹਨਾਂ ਦੀ ਵਰਗ ਵੰਡ ਆ ਜਿਹੜੀ ਉਹ ਕਿਸ ਤਰ੍ਹਾਂ ਪੰਜਾਬੀ ਗੁਰਮੁਖੀ ਦੇ ਵਿੱਚ ਕੀਤੀ ਜਾਂਦੀ ਹੈ। ਹਾਂਜੀ, ਪੰਜਾਬੀ ਦੀਆਂ ਵਿਅੰਜਨ ਧੁਨੀਆਂ ਜਿਨ੍ਹਾਂ ਦੇ ਵਿੱਚ ਜਿਨ੍ਹਾਂ ਨੂੰ ਅਸੀਂ ਵਰਗ ਵੰਡ ਕਰਦੇ ਹਾਂ, ਕੰਠੀ ਧੁਨੀਆਂ, ਤਾਲਵੀ, ਉਲਟ ਜੀਵੀ, ਦੰਤੀ, ਹੋਠੀ ਅਤੇ ਸੁਰਯੰਤਰੀ। ਇਹਨਾਂ ਸ਼੍ਰੇਣੀਆਂ ਦੇ ਵਿੱਚ ਇਹਨਾਂ ਨੂੰ ਵੰਡਿਆ ਗਿਆ ਹੈ, ਜਿਨ੍ਹਾਂ ਦਾ ਵਰਣਨ ਮੈਂ ਹੁਣੇ ਆਪ ਜੀ ਨੂੰ ਦੱਸਦੀ ਹਾਂ ਉਚਾਰਨ ਕਰਕੇ।
ਪਹਿਲਾ ਵਰਗ ਹੈ ਜੀ ਕੰਠੀ ਧੁਨੀਆਂ ਦਾ, ਕੰਠੀ ਵਿਅੰਜਨਾਂ ਦਾ ਕਹਿ ਸਕਦੇ ਹਾਂ ਅਸੀਂ। ਪੰਜਾਬੀ ਵਿੱਚ ਕੱਕਾ, ਖੱਖਾ ਤੇ ਗੱਗਾ, ਇਹ ਤਿੰਨ ਜਿਹੜੇ ਵਰਗ ਨੇ, ਵਿਅੰਜਨ ਨੇ, ਇਹਨਾਂ ਨੂੰ ਕੰਠੀ ਧੁਨੀਆਂ ਕਿਹਾ ਜਾਂਦਾ ਹੈ। ਇਹਨਾਂ ਦੇ ਉਚਾਰਨ ਸਮੇਂ ਜੀਭ ਦਾ ਪਿਛਲਾ ਪਾਸਾ ਕੋਮਲ ਤਾਲੂ ਦੇ ਨਾਲ ਸਪਰਸ਼ ਕਰਕੇ ਸਾਹ ਦੀ ਹਵਾ ਨੂੰ ਰੋਕਦਾ ਹੈ। ਠੀਕ ਹੈ ਜੀ। ਅਗਲਾ ਜਿਹੜਾ ਹੈ ਵਿਅੰਜਨ ਧੁਨੀਆਂ ਦਾ ਵਰਗ ਤਾਲਵੀ। ਤਾਲਵੀ ਧੁਨੀਆਂ ਦੇ ਵਿੱਚ ਚੱਚਾ, ਛੱਛਾ, ਜੱਜਾ ਤੇ ਜ਼ੱਜ਼ਾ, ਜੱਜੇ ਦੇ ਪੈਰ 'ਚ ਬਿੰਦੀ ਪਾ ਕੇ ਇਹ ਤਾਲਵੀ ਧੁਨੀਆਂ ਹਨ, ਜਿਨ੍ਹਾਂ ਇਹਨਾਂ ਦੇ ਉਚਾਰਨ ਸਮੇਂ ਸਾਹ ਦੀ ਹਵਾ ਨੂੰ ਦੰਤ ਪਠਾਰ ਤੋਂ ਸਖਤ ਤਾਲੂ ਦੇ ਦਰਮਿਆਨ ਜੀਭ ਦੇ ਬਲੇਡ ਰਾਹੀਂ ਰੋਕਿਆ ਜਾਂਦਾ ਹੈ। ਇਸ ਤੋਂ ਅਗਲਾ ਭਾਵ ਅਗਲਾ ਵਰਗ ਆ ਉਲਟ ਜੀਵੀ ਜਿਹੜੇ ਵਿਅੰਜਨ ਨੇ। ਉਲਟ ਜੀਵੀ ਦੇ ਵਿੱਚ ਟੈਂਕਾ, ਠੱਠਾ, ਡੱਡਾ, ਨਾਣਾ, ਰਾੜਾ ਅਤੇ ਲੱਲਾ ਉਲਟ ਜੀਵੀ ਧੁਨੀਆਂ ਹਨ। ਇਹਨਾਂ ਦੇ ਉਚਾਰਨ ਵੇਲੇ ਸਾਹ ਦੀ ਹਵਾ ਨੂੰ ਜੀਭ ਦੀ ਨੋਕ ਦੇ ਪੁੱਠੇ ਪਾਸਿਓਂ ਸਖਤ ਤਾਲੂ ਦੇ ਨਾਲ ਜੋੜ ਕੇ ਜੁੜ ਕੇ ਜਿਹੜੀ ਆ ਉਹ ਰੋਕਦੀ ਹੈ। ਅਗਲਾ ਵਰਗ ਆ ਦੰਤੀ। ਦੰਤੀ ਦੇ ਵਿੱਚ ਵਿਅੰਜਨ ਆ ਜਾਂਦੇ ਆ ਜੀ ਤੱਤਾ, ਥੱਥਾ, ਦੱਦਾ, ਨੰਨਾ, ਲੱਲਾ, ਰਾਰਾ ਅਤੇ ਸੱਸਾ। ਇਹ ਦੰਤੀ ਧੁਨੀਆਂ ਹਨ। ਇਹਨਾਂ ਦੇ ਉਚਾਰਨ ਵੇਲੇ ਸਾਹ ਦੀ ਹਵਾ ਨੂੰ ਜੀਭ ਦੀ ਨੋਕ ਦੁਆਰਾ ਉੱਪਰਲੇ ਦੰਦਾਂ ਦੇ ਪਿਛਲੇ ਪਾਸੇ ਤੋਂ ਰੋਕਿਆ ਜਾਂਦਾ ਹੈ। ਇੱਥੇ ਇਹਨਾਂ ਵਿੱਚੋਂ ਤੱਤਾ, ਥੱਥਾ, ਦੱਦਾ ਸ਼ੁੱਧ ਦੰਤੀ ਹਨ ਅਤੇ ਬਾਕੀ ਧੁਨੀਆਂ ਦਾ ਉਚਾਰਨ ਦੰਤ ਪਠਾਰੀ ਹੈ। ਇਸ ਤੋਂ ਬਾਅਦ ਅਸੀਂ ਗੱਲ ਕਰਾਂਗੇ ਹੋਠੀ ਵਿਅੰਜਨਾਂ ਦਾ। ਹੋਠੀ ਵਿਅੰਜਨ ਪੱਪਾ, ਫੱਫਾ, ਬੱਬਾ ਤੇ ਵਾਵਾ, ਇਹ ਹੋਠੀ ਧੁਨੀਆਂ ਹਨ, ਕਿਉਂਕਿ ਇਹਨਾਂ ਦੇ ਉਚਾਰਨ ਸਮੇਂ ਸਾਹ ਦੀ ਹਵਾ ਬੁੱਲ੍ਹਾਂ ਦੁਆਰਾ ਸਾਹ ਦੀ ਹਵਾ ਨੂੰ ਬੁੱਲ੍ਹਾਂ ਦੁਆਰਾ ਰੋਕ ਕੇ ਛੱਡਿਆ ਜਾਂਦਾ ਹੈ। ਇਸ ਤੋਂ ਬਾਅਦ ਅਗਲਾ ਵਰਗ ਆ ਵਿਅੰਜਨ ਦਾ ਸੁਰਯੰਤਰੀ। ਸੁਰਯੰਤਰੀ ਵਿੱਚ ਹਾਹਾ ਵਿਅੰਜਨ ਆ ਜਿਹੜੀ ਧੁਨੀ ਦਾ ਉਚਾਰਨ ਸਥਾਨ ਖੰਡੀ ਜਾਂ ਕੰਠ ਦੁਆਰਾ ਹੁੰਦਾ ਹੈ। ਇਸ ਦੇ ਉਚਾਰਨ ਸਮੇਂ ਸਾਹ ਦੀ ਹਵਾ ਰੁਕਦੀ ਨਹੀਂ, ਕਿਉਂਕਿ ਗਲੇ ਵਿਚਲੀ ਥਾਂ ਤੰਗ ਹੀ ਹੁੰਦੀ ਹੈ। ਹਵਾ ਨਹੀਂ ਰੁਕਦੀ, ਪਰ ਗਲੇ ਦੇ ਵਿੱਚੋਂ ਥੋੜ੍ਹਾ ਜਿਹਾ ਤੰਗ ਥਾਂ ਜਿਹੜੀ ਆ ਉਹਦੇ ਵਿੱਚੋਂ ਨਿਕਲਦੀ ਹੈ। ਇਹ ਇਹਨਾਂ ਨੂੰ ਅਸੀਂ ਉਚਾਰਨ ਵਿਧੀ ਜਾਂ ਢੰਗ ਦੇ ਅਨੁਸਾਰ ਪੰਜਾਬੀ ਦੀਆਂ ਵਿਅੰਜਨ ਧੁਨੀਆਂ ਨੂੰ ਅੱਗੋਂ ਸੱਤ ਭਾਗਾਂ ਵਿੱਚ ਵੀ ਵੰਡ ਸਕਦੇ ਹਾਂ, ਜਿਨ੍ਹਾਂ ਦੀ ਅਸੀਂ ਅੱਗੇ ਗੱਲ ਕਰਦੇ ਹਾਂ। ਪਹਿਲਾ ਜਿਹੜਾ ਵਰਗ ਆ ਵਿਅੰਜਨ ਧੁਨੀਆਂ ਦਾ, ਭਾਗ ਭਾਗਾਂ ਦੇ ਵਿੱਚ ਸੱਤ ਭਾਗਾਂ ਵਿੱਚ ਵੰਡਿਆ, ਤੇ ਪਹਿਲਾ ਭਾਗ ਆ ਜੀ ਡਕਵੇਂ ਵਿਅੰਜਨ। ਪੰਜਾਬੀ ਵਿੱਚ ਸਭ ਤੋਂ ਵੱਡੀ ਸ਼੍ਰੇਣੀ ਹੈ ਜਿਹੜੀ ਉਹ ਡਕਵੇਂ ਵਿਅੰਜਨਾਂ ਦੀ ਹੁੰਦੀ ਹੈ। ਪਹਿਲਾਂ ਅਸੀਂ ਉਚਾਰਨ ਦੇ ਆਧਾਰ ਦੇ ਉੱਤੇ ਇਹਨਾਂ ਦੀ ਵਰਗ ਵੰਡ ਆਪ ਜੀ ਦੇ ਨਾਲ ਸਾਂਝੀ ਕੀਤੀ। ਹੁਣ ਅਸੀਂ ਵਿਅੰਜਨ ਧੁਨੀਆਂ ਨੂੰ ਅੱਗੋਂ ਜਿੰਨਾ ਟੋਟਲ ਇਕਤਾਲੀ ਧੁਨੀਆਂ ਨੇ, ਸੌਰੀ ਅਠੱਤੀ ਧੁਨੀਆਂ ਨੇ, ਉਹਨਾਂ ਨੂੰ ਸੱਤ ਭਾਗਾਂ ਵਿੱਚ ਵੰਡਿਆ ਹੈ। ਪਹਿਲਾ ਭਾਗ ਹੈ ਜੀ ਡਕਵੇਂ ਵਿਅੰਜਨ। ਇਹ ਸਭ ਤੋਂ ਜ਼ਿਆਦਾ ਜਿਹੜੇ ਵਿਅੰਜਨ ਨੇ ਇਸ ਵਰਗ ਦੇ ਵਿੱਚ ਆਉਂਦੇ ਨੇ। ਜਿਵੇਂ ਕਿ ਮੈਂ ਬੋਲ ਕੇ ਦੱਸ ਦਿੰਦੀ ਹਾਂ ਕਿਹੜੇ ਕਿਹੜੇ ਅੱਖਰ ਡਕਵੇਂ ਵਿਅੰਜਨ ਹਨ। ਪੰਜਾਬੀ ਵਿੱਚ ਕੱਕਾ, ਗੱਗਾ, ਕੱਕਾ, ਖੱਖਾ, ਗੱਗਾ, ਚੱਚਾ, ਛੱਛਾ, ਜੱਜਾ, ਟੈਂਕਾ, ਠੱਠਾ, ਡੱਡਾ, ਤੱਤਾ, ਥੱਥਾ, ਦੱਦਾ, ਪੱਪਾ, ਫੱਫਾ, ਬੱਬਾ, ਇਹ ਸਾਰੇ ਵਿਅੰਜਨ ਡਕਵੇਂ ਵਿਅੰਜਨ ਹਨ। ਇਹਨਾਂ ਦਾ ਉਚਾਰਨ ਕਰਦਿਆਂ ਸਾਹ ਦੀ ਹਵਾ ਨੂੰ ਪੂਰੀ ਤਰ੍ਹਾਂ ਰੋਕ ਕੇ ਫਿਰ ਇੱਕਦਮ ਛੱਡਿਆ ਜਾਂਦਾ ਹੈ। ਡਕਵੇਂ ਵਿਅੰਜਨਾਂ ਨੂੰ ਆਵਾਜ਼ ਅਤੇ ਸਾਹ ਦੀ ਮਿਕਦਾਰ ਦੇ ਆਧਾਰ 'ਤੇ ਕ੍ਰਮਵਾਰ ਨਾਦੀ, ਅਨਾਦੀ ਅਤੇ ਮਹਾਂਪ੍ਰਾਣ ਵਿਅੰਜਨਾਂ ਵਿੱਚ ਵੀ ਵੰਡਿਆ ਗਿਆ ਹੈ। ਠੀਕ ਹੈ ਜੀ। ਕਈ ਕਿਤਾਬਾਂ ਵਿੱਚ ਇਹਨਾਂ ਨੂੰ ਸੰਘੋਸ਼ ਅਤੇ ਅਘੋਸ਼ ਸ਼ਬਦਾਂ ਦਾ ਨਾਮ ਦਿੱਤਾ ਗਿਆ ਹੈ। ਅਗਲਾ ਇਹਦੇ ਵਿੱਚ ਅਸੀਂ ਪੁਆਇੰਟ ਇੱਕ ਐਡ ਕਰ ਸਕਦੇ ਹਾਂ ਕਿ ਜਿਨ੍ਹਾਂ ਧੁਨੀਆਂ ਦੇ ਉਚਾਰਨ ਸਮੇਂ ਸੁਰ ਤੰਤਾਂ ਵਿੱਚ ਕੰਬਣੀ ਪੈਦਾ ਹੁੰਦੀ ਹੈ, ਉਹਨਾਂ ਨੂੰ ਨਾਦੀ ਵਿਅੰਜਨ ਕਿਹਾ ਜਾਂਦਾ ਹੈ। ਇਸ ਦੇ ਉਲਟ ਅਨਾਦੀ ਜਾਂ ਅਘੋਸ਼ ਵਿਅੰਜਨ ਹੁੰਦੇ ਹਨ। ਜਿਨ੍ਹਾਂ ਧੁਨੀਆਂ ਦੇ ਉਚਾਰਨ ਵੇਲੇ ਸਾਹ ਦੀ ਹਵਾ ਸਧਾਰਨ ਨਾਲੋਂ ਵਧੇਰੇ ਮਾਤਰਾ ਵਿੱਚ ਵਰਤਣੀ ਪੈਂਦੀ ਹੈ, ਉਹਨਾਂ ਧੁਨੀਆਂ ਨੂੰ ਮਹਾਂਪ੍ਰਾਣ ਧੁਨੀਆਂ ਕਿਹਾ ਜਾਂਦਾ ਹੈ। ਜਿਨ੍ਹਾਂ ਧੁਨੀਆਂ ਦੇ ਉਚਾਰਨ ਸਮੇਂ ਸਾਹ ਦੀ ਮਾਤਰਾ ਸਧਾਰਨ ਹੋਵੇ, ਉਹਨਾਂ ਨੂੰ ਅਲਪ ਪ੍ਰਾਣ ਧੁਨੀਆਂ ਕਿਹਾ ਜਾਂਦਾ ਹੈ। ਇੱਥੇ ਇਹ ਵੀ ਦੱਸ ਦੇਵਾਂ ਕਿ ਪੰਜਾਬੀ ਵਿੱਚ ਗੱਗਾ, ਜੱਜਾ, ਡੱਡਾ, ਦੱਦਾ ਤੇ ਬੱਬਾ ਇਹ ਵਿਅੰਜਨ ਨਾਦੀ ਹਨ ਅਤੇ ਬਾਕੀ ਅਨਾਦੀ ਵਿਅੰਜਨ ਹਨ। ਇਸੇ ਤਰ੍ਹਾਂ ਹੀ ਖੱਖਾ, ਛੱਛਾ, ਠੱਠਾ, ਥੱਥਾ ਤੇ ਫੱਫਾ ਇਹ ਵਿਅੰਜਨ ਮਹਾਂਪ੍ਰਾਣ ਧੁਨੀਆਂ ਹਨ ਅਤੇ ਬਾਕੀ ਅਲਪ ਪ੍ਰਾਣ ਵਿਅੰਜਨ ਧੁਨੀਆਂ ਹਨ। ਇਸ ਤੋਂ ਬਾਅਦ ਅਸੀਂ ਗੱਲ ਕਰਾਂਗੇ ਨਾਸਕੀ ਵਿਅੰਜਨ। ਨਾਸਕੀ ਵਿਅੰਜਨ ਕਿਹੜੇ ਵਿਅੰਜਨ ਹੁੰਦੇ ਹਨ? ਨਾਸਕੀ ਵਿਅੰਜਨ ਉਹ ਵਿਅੰਜਨ ਹੁੰਦੇ ਹਨ ਜਿਨ੍ਹਾਂ ਦੇ ਉਚਾਰਨ ਸਮੇਂ ਸਾਹ ਦੀ ਹਵਾ ਨੱਕ ਦੇ ਰਸਤੇ ਰਾਹੀਂ ਬਾਹਰ ਨਿਕਲਦੀ ਹੈ। ਪੰਜਾਬੀ ਵਿੱਚ ਮੰਮਾ, ਨੰਨਾ, ਨਾਣਾ, ਞ, ङ ਪੰਜ ਜਿਹੜੇ ਨੇ ਉਹ ਨਾਸਕੀ ਵਿਅੰਜਨ ਹਨ ਅਤੇ ਬਾਕੀ ਸਾਰੇ ਮੌਖਿਕ ਵਿਅੰਜਨ ਹਨ, ਕਿਉਂਕਿ ਇਹਨਾਂ ਪੰਜਾਂ ਵਿਅੰਜਨਾਂ ਨੂੰ ਜਦੋਂ ਅਸੀਂ ਉਚਾਰਦੇ ਹਾਂ ਤਾਂ ਜਿਹੜੀ ਆਵਾਜ਼ ਆ ਸਾਡੇ ਨੱਕ ਦੇ ਵਿੱਚੋਂ ਆਉਂਦੀ ਹੈ। ਇਸ ਤੋਂ ਬਾਅਦ ਅਗਲੀ ਵਿਅੰਜਨਾਂ ਦੀ ਕਿਸਮ ਆ ਜੀ ਪਾਸੇਦਾਰ ਵਿਅੰਜਨ। ਪੰਜਾਬੀ ਵਿੱਚ ਲੱਲਾ ਅਤੇ ਲੱਲੇ ਪੈਰ ਬਿੰਦੀ ਦੋ ਪਾਸੇਦਾਰ ਵਿਅੰਜਨ ਹਨ। ਇਹਨਾਂ ਧੁਨੀਆਂ ਦੇ ਉਚਾਰਨ ਸਮੇਂ ਜੀਭ ਦੀ ਨੋਕ ਦੰਤ ਪਠਾਰ ਨਾਲ ਸਪਰਸ਼ ਕਰਕੇ ਹਵਾ ਨੂੰ ਰੋਕਦੀ ਹੈ, ਪਰ ਸਾਦੀ ਹਵਾ ਜੀਭ ਦੇ ਦੋਹਾਂ ਪਾਸਿਆਂ ਵਾਲੇ ਪਾਖਿਆਂ ਵਿੱਚੋਂ ਬਾਹਰ ਨਿਕਲ ਜਾਂਦੀ ਹੈ। ਅਗਲੀ ਕਿਸਮ ਆ ਕੰਬਵਾਂ ਵਿਅੰਜਨ। ਰਾਰਾ ਕੰਬਵੀਂ ਧੁਨੀ ਵਾਲਾ ਹੈ, ਕਿਉਂਕਿ ਇਸ ਦੇ ਉਚਾਰਨ ਵੇਲੇ ਜੀਭ ਵਿੱਚ ਕਾਂਬਾ ਜਿਹਾ ਪੈਦਾ ਹੁੰਦਾ ਹੈ ਅਤੇ ਜੀਭ ਬਾਰ-ਬਾਰ ਬੁੱਲ੍ਹ ਨੂੰ ਛੂੰਹਦੀ ਹੈ। ਇਸ ਤੋਂ ਅਗਲੀ ਕਿਸਮ ਆ ਫਟਕਵਾਂ ਵਿਅੰਜਨ। ਡਾੜਾ ਫਟਕਵਾਂ ਵਿਅੰਜਨ ਹੈ। ਇਸ ਦੇ ਉਚਾਰਨ ਵੇਲੇ ਜੀਭ ਤਾਲੂ ਨੂੰ ਛੂਹ ਕੇ ਫਟਕੇ ਨਾਲ ਹੇਠਾਂ ਆਉਂਦੀ ਹੈ, ਇਸ ਲਈ ਇਸ ਨੂੰ ਫਟਕਵਾਂ ਵਿਅੰਜਨ ਕਿਹਾ ਜਾਂਦਾ ਹੈ। ਅਗਲੀ ਕਿਸਮ ਆ ਜੀ ਵਿਅੰਜਨਾਂ ਦੀ ਸਰਕਵੇਂ ਵਿਅੰਜਨ। ਜਿਵੇਂ ਕਿ ਪਹਿਲਾਂ ਦੱਸਿਆ ਜਾ ਚੁੱਕਿਆ ਹੈ ਕਿ ਯਈਆ ਅਤੇ ਵਾਵਾ ਦੋਵੇਂ ਸਰਕਵੀਆਂ ਧੁਨੀਆਂ ਹਨ, ਅਰਧ ਸਵਰ ਹਨ। ਕਿਤੇ ਇਹਨਾਂ ਸਵਰਾਂ ਵਿੱਚ ਬਦਲ ਜਾਂਦੀਆਂ ਹਨ ਅਤੇ ਕਿਤੇ ਇਹ ਵਿਅੰਜਨਾਂ ਵਿੱਚ ਬਦਲ ਜਾਂਦੀਆਂ ਹਨ। ਠੀਕ ਹੈ ਜੀ, ਇਸ ਲਈ ਇਹਨਾਂ ਨੂੰ ਅਰਧ ਸਵਰ ਵੀ ਜਾਂ ਅਰਧ ਵਿਅੰਜਨ ਧੁਨੀਆਂ ਵੀ ਕਿਹਾ ਜਾਂਦਾ ਹੈ।
ਅਗਲੀ ਕਿਸਮ ਆ ਖਹਿਵੇਂ ਵਿਅੰਜਨ। ਸੱਸਾ ਤੇ ਸ਼, ਸੱਸੇ ਪੈਰ ਬਿੰਦੀ, ਹਾਹਾ, ਇਹ ਤਿੰਨ ਖਹਿਵੇਂ ਵਿਅੰਜਨ ਹਨ। ਇਹਨਾਂ ਦੇ ਉਚਾਰਨ ਵੇਲੇ ਸਾਹ ਦੀ ਹਵਾ ਉਚਾਰਨ ਅੰਗਾਂ ਨਾਲ ਖਹਿੰਦੀ ਹੋਈ ਬਾਹਰ ਨਿਕਲ ਜਾਂਦੀ ਹੈ। ਉਪਰੋਕਤ ਵਿਸ਼ਲੇਸ਼ਣ ਤੋਂ ਸਪਸ਼ਟ ਹੈ ਕਿ ਪੰਜਾਬੀ ਭਾਸ਼ਾ ਵਿੱਚ ਕੁੱਲ ਉਨੱਤੀ ਵਿਅੰਜਨ ਹਨ। ਇਹ ਸਾਰੇ ਵਿਅੰਜਨ ਧੁਨੀ ਵਿਗਿਆਨ ਦੇ ਪੱਖੋਂ ਨਿਖੜਵੇਂ ਲੱਛਣ ਰੱਖਦੇ ਹਨ। ਹਾਂਜੀ, ਇਹ ਸੀਗਾ ਸਾਡਾ ਸੱਤਵਾਂ ਅਧਿਆਇ ਜੇ ਖੰਡੀ ਧੁਨੀਆਂ, ਜਿਨ੍ਹਾਂ ਦੇ ਵਿੱਚ ਅਸੀਂ ਜਿਸ ਵਿੱਚ ਅਸੀਂ ਸਵਰ ਅਤੇ ਵਿਅੰਜਨਾਂ ਦੇ ਬਾਰੇ ਜਾਣਕਾਰੀ ਹਾਸਲ ਕੀਤੀ ਆ।